ਪੱਤਰ ਹੈਗਾ ਨਾ ਪੁਲਿਸਾਂ ਪੁਲਿਸ ਹੋਸਟੇਜ ਤੁਹਾਨੂੰ ਵੀ ਤੰਗ ਕਰ ਰਹੇ ਹੋ ਆਏ ਕੱਢ ਦੋ ਆਏ ਕੱਢ ਆਏ ਕੱਢ ਕਰ ਦੋ ਇਹ ਲੋਕ ਤਾਂ ਡਰ ਰਹੇ ਨੇ ਇਹਨੇ ਪੰਜਾਬ ਦੇ ਕੋਲ ਜਵਾਬ ਨਹੀਂ ਦੇ ਰਹਾ ਆਏ ਕੱਢ ਦੋ ਹੁਣ ਅਸੀਂ ਅਸੀਂ ਨਹੀਂ ਰਹਿਣਾ ਇਹਨਾਂ ਨੂੰ ਸੰਕਤਾਂ ਕਰ ਰਹੇ ਹੋ ਆ ਦੇ ਪਛਾਣ ਪੱਤਰ ਕੀ ਇਹਨਾਂ ਨੂੰ ਵੀ ਨਹੀਂ ਜਾਣ ਦਵਾਂਗੇ ਅੰਦਰ ਹੁਣ ਜਾਣ ਦੋ ਹੁਣ ਸਾਨੂੰ ਦੇਖੋ ਨਾ ਦੇਖੋ ਨਾ ਇੱਕ ਨੰਬਰ ਦੋਖੋ ਨਾ ਇੱਕ ਨੰਬਰ ਤਿੰਨ ਨੰਬਰ ਕੱਢ ਲਓ ਆਈਡੀ ਕੱਢ ਲਓ ਆਈ ਡੀ ਹੈ ਗਏ ਹਾਂ ਆਹ ਆਈਡ ਆਹ ਆਈਡ ਦੇਖੋ ਆਈਡ ਸਾਨੂੰ ਫਿਰ ਵੀ ਨਹੀਂ ਜਾਣ ਦੇ ਰਹੇ ਅੰਦਰ ਰੋਕਿਆ ਜਾ ਰਿਹਾ ਕਿਉਂ ਰੋਕ ਰਹੇ ਸਾਨੂੰ ਇਹ ਜਦੋਂ ਸਾਡੇ ਕੋਲ ਸਾਰੇ ਪ੍ਰੂਫ ਹੈ ਦੋਪਲੀਜ਼ ਸਾਨੂੰ ਗੇਟ ਖੋਲੋ ਹਮ ਨਹੀਂ ਜਾਏਗੇ ਹਮ ਵਹਾਂ ਸੇ ਜਾਣਗੇ ਜਦ ਜੇ ਗੇਟ ਖੁੱਲੇ ਆਪ ਕਿਉਂ ਨਹੀਂ ਖੋਲ ਰਹੇ ਹਮੇਂ ਅੰਦਰ ਜਾਣੇ ਕੇ ਲਈ ਗੇਟ ਖੋਲੋ ਕੀ ਰੂਲ ਹੈ ਤੁਹਾਡਾ ਕਿ ਇੱਕ ਨੰਬਰ ਗੇਟ ਤੋਂ ਐਂਟਰੀ ਹੋਣੀ ਇੱਥੋਂ ਨਹੀਂ ਹੋਣੀ ਕੀ ਕਾਰਨ ਹੈ ਉਹਨਾਂ ਕੋਲ ਤਾਂ ਪਛਾਣ ਪੱਤਰ ਵੀ ਆ ਕਿਉਂ ਰੋਕਿਆ ਜਾ ਰਿਹਾ ਆਊਟਸਾਈਡਰ ਨੂੰ ਇੱਕ ਗੱਲ ਹੋਈ ਸੀ ਕਿ ਆਊਟਸਾਈਡਰ ਨੂੰ ਨਹੀਂ ਜਾਣ ਦਿੱਤਾ ਜਾਵੇਗਾ। ਪਰ ਮੈਂ ਦੂਸਰੇ ਗੇਟ ਤੋਂ ਰੋਕਿਆ ਗਿਆ ਉੱਧਰ ਵੀ ਨਹੀਂ ਜਾਣ ਦੇ ਰਹੇ। ਤਿੰਦੇ ਵੀ ਪੁਲਿਸ ਜਮੇ ਪੁਲਿਸ ਹੁੰਦਾ ਤਾਂ ਜਮੇ ਬਹੁਤ ਬੁਰਾ ਹਾਲ ਹੈ। ਇੱਥੇ ਹੀ ਬਹੁਤ ਬੁਰਾ ਲੈ ਕਿਉਂ ਨਹੀਂ ਜਾਂਦੇ ਗੇਟ ਨੰਬਰ 1 ਤੇ ਵੀ ਪੁਲਿਸ ਹੋਊਂਗੀ ਇੰਨੇ ਜਿਹੇ ਕਹਿ ਰ ਕੇ ਗੇਟ ਨੰਬਰ 1 ਤੇ ਜਾਓ। ਮੈਡਮ ਤੁਸੀਂ ਆਈਡੀ ਕਾਰਡ ਮੰਗਿਆ ਸੀ ਦਿਖਾਤਾ ਅਗਲੇ ਨਾਲ ਹੁਣ ਕਿਉਂ ਨਹੀਂ ਜਾਣਦੇ ਹੋ ਸਾਨੂੰ? ਜਾਣਦੇ ਹੋ ਹੁਣ।